ਦੋਸਤੋ, ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੀ ਸਕੀਮ ਨੰਬਰ ਸੱਤ ਵਿੱਚ ਆਪਾਂ ਖੜੇ ਹਾਂ, ਜਿੱਥੇ ਕਿ ਪਿੱਲੀਆਂ ਇੱਟਾਂ ਨਾਲ ਜਿਹੜਾ ਉਹ ਵਿਕਾਸ ਹੋ ਰਿਹਾ ਵਾ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਇੱਟਾਂ ਦਾ ਕਲਰ ਵੇਖ ਕੇ ਹੀ ਪਤਾ ਲੱਗ ਜਾਂਦਾ ਕਿ ਕਿਹੜੀਆਂ ਇੱਟਾਂ ਨੇ। ਸੋ ਵੱਡੇ ਵੱਡੇ ਦਾਅਵੇ ਤਾਂ ਜ਼ਰੂਰ ਕੀਤੇ ਜਾਂਦੇ ਆ, ਪਰ ਜ਼ਮੀਨੀ ਪੱਧਰ ਤੇ ਕੁਝ ਵੀ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਤੁਸੀਂ ਅ, ਇਹ ਵੀ ਚੱਕਾ ਦੇਖ ਸਕਦੇ ਹੋ, ਇਹ ਵੀ ਇੱਕ ਇੱਟਾਂ ਦਾ ਚੱਕਾ ਲਗਾ। ਬੈਕ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ, ਸਾਰੀਆਂ ਹੀ ਟੋਟਲ ਹੀ ਜਿਹੜੀਆਂ ਇੱਟਾਂ ਨੇ ਉਹ ਪਿੱਲੀਆਂ ਨੇ। ਸੋ ਇੱਥੇ ਜੇ ਆਪਾਂ ਵਿਕਾਸ ਦੀ ਗੱਲ ਕਰੀਏ ਤਾਂ ਵਿਕਾਸ ਕਾਫੀ ਜੋਰਾਂ ਸ਼ੋਰਾਂ ਨਾਲ ਹੋ ਰਿਹਾ, ਪਰ ਹੋ ਪਿੱਲੀਆਂ ਇੱਟਾਂ ਨਾਲ ਰਿਹਾ ਵਾ ਤੇ ਵਿਭਾਗ ਜਿਹੜਾ ਵਾ ਉਹ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਵਾ। ਜਿਹੜੇ ਇੱਥੋਂ ਦੇ ਚੇਅਰਮੈਨ ਨੇ, ਉਹ ਵੀ ਜਿਹੜੇ ਕਿਤੇ ਨਾ ਕਿਤੇ ਕੁੰਭਕਰਨ ਦੀ ਨੀਂਦ ਸੁੱਤੇ ਸੁੱਤੇ ਹੋਏ ਨੇ ਤੇ ਜਾਂ ਫਿਰ ਉਹ ਧਿਆਨ ਨਹੀਂ ਦੇ ਰਹੇ, ਕਿਉਂਕਿ ਇਸ ਪਾਸੇ ਧਿਆਨ ਦੇਣਾ ਜ਼ਰੂਰੀ ਆ। ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਸਾਡੇ ਨਾਲ ਜਤਿੰਦਰ ਸਿੰਘ ਜੀ ਮੌਜੂਦ ਨੇ। ਜਤਿੰਦਰ ਜੀ, ਬਹੁਤ ਤੇਜ਼ੀ ਨਾਲ ਵਿਕਾਸ ਹੋ ਰਿਹਾ ਵਾ ਜੇ ਆਪਾਂ ਗੱਲ ਕਰੀਏ ਤੇ, ਪਰ ਹੋ ਪਿੱਲੀਆਂ ਇੱਟਾਂ ਨਾਲ ਰਿਹਾ ਵਾ, ਇਹਦੀ ਕੀ ਵਜ੍ਹਾ ਵਾ?
ਅ, ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਜਦੋਂ ਨੀਅਤ ਮਾੜੀ ਹੋਏ ਤੇ ਕੰਮ ਕਰਾਉਣ ਦਾ ਕਹਿੰਦੇ ਕਿ ਜਜ਼ਬਾ ਉਹੋ ਜਿਹਾ ਹੋਏ ਤੇ ਫਿਰ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ। ਸੱਤ ਨੰਬਰ ਸਕੀਮ ਦੇ ਵੱਲੋਂ ਅਸੀਂ ਕਹਿ ਦਿੰਦੇ ਆਪਣੇ ਸਰੋਤਿਆਂ ਨੂੰ ਕਿ ਭਰੀ ਪਈ ਆ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਅਸੀਂ ਸੋਚਿਆ ਸੀ ਕਿ ਸ਼ਾਇਦ ਇਹ ਬਹੁਤ ਵਧੀਆ ਕੰਮ ਕਰਨਗੇ, ਕਿਉਂਕਿ ਇਹਦੇ ਤੇ ਇੱਕ ਮੈਂ ਦੱਸਦਾ ਕਿ ਇੱਕ ਚੇਅਰਮੈਨ ਸਾਹਿਬ ਵੀ ਲੱਗਦੇ ਨੇ, ਉਹਦੇ ਅੰਦਰ ਇੱਕ ਟੈਕਨੀਕਲ ਟੀਮ ਹੁੰਦੀ ਆ ਤੇ ਜਿਹੜੇ ਚੇਅਰਮੈਨ ਨੇ ਉਹ ਆਮ ਆਦਮੀ ਪਾਰਟੀ ਦੇ ਲੱਗੇ ਨੇ। ਅ, ਫ- ਜਿਹੜਾ ਉਹਨਾਂ ਦਾ ਹਲਕਾ ਉਹ ਫਤਿਹਗੜ੍ਹ ਚੂੜੀਆਂ ਪੈਂਦਾ, ਉਹ ਤੇ ਇੱਥੇ ਗੁਰਦਾਸਪੁਰ ਆਉਂਦੇ ਨੇ। ਹੋ ਸਕਦਾ ਕਿ ਦੂਰ ਕਾਰਨ ਰੋਜ਼ ਨਾ ਆ ਸਕਦੇ ਹੋਣ, ਉਹਨਾਂ ਨਾਲ ਗੱਲ ਵੀ ਕਰਾਂਗੇ ਕਿ ਕੀ ਕਾਰਨ ਆ। ਸੋ ਇੱਥੇ ਜਿਹੜੇ ਜਿੰਨੇ ਵੀ ਕੰਮ ਆ, ਬਹੁਤ ਸਾਰੇ ਕੰਮ ਇਦਾਂ ਦੇ ਜਿਹੜੇ ਸਵਾਲੀਆ ਨਿਸ਼ਾਨਾਂ ਦੇ ਘੇਰੇ 'ਚ ਆ। ਸੋ ਇੱਕ ਤੇ ਅਸੀਂ ਅੱਜ ਤਾਜ ਦਿਖਾਉਣ ਲੱਗੇ ਆ ਪਿੱਲੀਆਂ ਇੱਟਾਂ।
ਪਿੱਲੀਆਂ ਇੱਟਾਂ, ਬਿਲਕੁਲ।
ਇਹ ਇੱਟਾਂ ਜਿਹੜੀਆਂ ਨੇ, ਇਹ ਸਾਨੂੰ ਜੋ ਇੱਥੋਂ ਇਨਫੋਰਮੇਸ਼ਨ ਇਕੱਠੀ ਹੋਈ, ਕਹਿੰਦੇ ਕਿ ਇੱਥੇ ਕੋਈ ਸ਼ਹੀਦਾਂ ਦਾ ਕੁਝ ਬਣਨਾ, ਉਹਦੀ ਉਹਦੀ ਜਿਹੜੀ ਨੀਂਹ ਦੇ ਵਿੱਚ ਅੱਜ ਪਿੱਲੀਆਂ ਇੱਟਾਂ ਲੱਗ ਰਹੀਆਂ ਨੇ। ਤੇ ਅਸੀਂ ਇਹ ਦੱਸਾਂਗੇ ਕਿ ਇਹ ਪਾਰਟੀ ਸ਼ਹੀਦਾਂ ਦੀ ਪਾਰਟੀ ਆ, ਅ, ਸ਼ਹੀਦਾਂ ਦੇ ਨਾਅਰੇ ਕਰਕੇ ਇਹ ਪਾਰਟੀ ਅੱਜ ਆਈ ਆ। ਸੋ ਅਸੀਂ ਰਜੀਵ ਸ਼ਰਮਾ ਜੀ ਨੂੰ ਵੀ ਕਹਾਂਗੇ ਕਿ ਤੁਹਾਨੂੰ ਵੀ ਪੁੱਛਿਆ ਜਾਏਗਾ, ਕਿਉਂਕਿ ਆਮ ਤੌਰ ਤੇ ਕੀ ਹੁੰਦਾ ਕਿ ਜਦੋਂ ਅਸੀਂ ਸੱਤ ਨੰਬਰ ਅ, ਸਕੀਮ ਦੀ ਕੋਈ ਵੀ ਖਬਰ ਲਾਈਏ ਤੇ ਇੱਥੋਂ ਦੇ ਜਿਹੜੇ ਟੈਕਨੀਕਲ ਵਿੰਗ ਆ, ਜਦੋਂ ਉਹਨਾਂ ਨੂੰ ਪੁੱਛਿਆ ਜਾਏ ਤੇ ਉਹ ਕਦੇ ਵੀ ਜਵਾਬ ਨਹੀਂ ਦਿੰਦੇ, ਨਾ ਹੀ ਕੈਮਰੇ ਸਾਹਮਣੇ ਆਣ ਕੇ ਆਪਣਾ ਪੱਖ ਰੱਖਦੇ ਆ। ਪਰ ਅੱਜ ਅਸੀਂ ਇਹਨਾਂ ਨੂੰ ਜਿਹੜੀਆਂ ਵੀਡੀਓ ਆ, ਮੈਂ ਹਰੀਸ਼ ਜੀ ਨੂੰ ਵੀ ਕਹਾਂਗਾ, ਹਰੀਸ਼ ਜੀ, ਇਹਨਾਂ ਨੂੰ WhatsApp ਕਰਨੀ ਆ ਤੇ ਨਾਲ ਨੰਬਰ ਦੇਣਾ ਵਾ।
ਕਰਾਂਗੇ, ਨੰਬਰ ਬਿਲਕੁਲ।
ਉਹਨਾਂ ਨੂੰ ਕਹਿਣਾ ਤੁਸੀਂ ਸਾਨੂੰ ਪੱਖ ਦਿਓ, ਕਿੱਥੇ ਦੇਣਾ, ਅਸੀਂ ਆਪ ਆਵਾਂਗੇ।
ਬਿਲਕੁਲ।
ਅ, ਇਹ ਇੱਟਾਂ ਜਿਹੜੀਆਂ ਨੇ ਸਾਰੀਆਂ ਪਿੱਲੀਆਂ ਤੁਸੀਂ ਦੇਖ ਸਕਦੇ ਜੇ। ਅ, ਜੇ ਤੋੜ ਕੇ ਦੇਖਣੀਆਂ, ਵੈਸੇ ਦੇਖਣ ਦੀ ਲੋੜ ਤਾਂ ਨਹੀਂ ਆ, ਕਿਉਂਕਿ ਇਹਨਾਂ ਦਾ ਰੰਗ ਰੂਪ ਜਿਹੜਾ ਵਾ ਨਾ, ਕਲਰ, ਉਹ ਸਾਰਾ ਦੱਸਣ ਡਿਆ ਕਿ ਪਿੱਲੀਆਂ ਨੇ। ਕਿਸੇ ਨੂੰ ਪੁੱਛ ਵੀ ਲਓਗੇ, ਆ ਲਓ, ਠੀਕ ਹੈ ਜੀ, ਤੇ ਆ ਲਓ।
ਸੋ ਸ਼ਹੀਦਾਂ ਦੇ
ਮਤਲਬ ਆ ਸ਼ਹੀਦਾਂ ਦਾ ਜਿਹੜਾ ਇੱਥੇ ਪ- ਬਣ ਰਿਹਾ ਵਾ, ਉਹਦੇ 'ਚ ਇਹ ਪਿੱਲੀਆਂ ਇੱਟਾਂ ਲੱਗ ਰਹੀਆਂ ਨੇ।
ਉਹਦੇ ਲਈ
ਸੋ ਅਸੀਂ ਅੰਦਰ ਵੀ ਦਿਖਾਵਾਂਗੇ, ਤੁਸੀਂ ਅੰਦਰ ਆਣ ਕੇ ਦੇਖ ਸਕਦੇ ਜੇ ਕਿ
ਜਿਨ੍ਹਾਂ ਅਧਿਕਾਰੀਆਂ ਦਾ ਵੀ ਨਿਗਰਾਨੀ ਹੇਠ ਕੰਮ ਹੋ ਰਿਹਾ, ਬੜੀ ਸ਼ਰਮ ਵਾਲੀ ਗੱਲ ਆ, ਕਿਉਂਕਿ ਸ਼ਹੀਦਾਂ ਨੂੰ ਘੱਟੋ ਘੱਟ ਬਖਸ਼ ਦੇਣਾ ਚਾਹੀਦਾ ਵਾ। ਉਹਨਾਂ ਦੇ ਜਦੋਂ ਕੋਈ ਆਪਾਂ ਕੰਮ ਕਰਦੇ ਆ ਤੇ ਸਹੀ ਤਰੀਕੇ ਨਾਲ ਕਰਨਾ ਚਾਹੀਦਾ ਆ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਕੰਮ ਤੇ ਵੀ ਅ, ਜਿਹੜਾ ਵਾ ਉਹ ਕਿਤੇ ਨਾ ਕਿਤੇ ਅਣਗਹਿਲੀ, ਵੱਡੀ ਅਣਗਹਿਲੀ ਆਪਾਂ ਕਹਿ ਸਕਦੇ ਆ ਵਰਤੀ ਜਾ ਰਹੀ ਆ। ਇੱਟਾਂ ਜਿਹੜੀਆਂ ਉਹ ਪਿੱਲੀਆਂ ਨੇ। ਇਹ ਤੇ ਬਾਹਰ ਦੀਆਂ ਤਸਵੀਰਾਂ ਨੇ ਤੇ ਅੰਦਰ ਜਿਹੜਾ ਵਾ ਕਾਫੀ ਇੱਟਾਂ ਲੱਗ ਵੀ ਚੁੱਕੀਆਂ ਨੇ।
ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਮੈਂ ਇੱਥੇ ਮੈਂ ਇੱਥੇ ਗੱਲ ਕਰਾਂਗੇ ਕਿ ਜਦੋਂ ਅਸੀਂ ਇੱਥੇ ਆਏ ਆ, ਉਦੋਂ ਇੱਟਾਂ ਲੱਗ ਰਹੀਆਂ ਸੀ। ਉਹ ਸ਼ਾਰਟ ਮੈਂ ਕਹਾਂਗਾ ਕੈਮਰਾਮੈਨ ਨੂੰ ਕੋ ਨਾਲ ਚਲਾ ਵੀ ਦੇਣ। ਤੇ ਇਹ ਮਤਲਬ ਕਿ ਸਾਡੇ ਆਉਣ ਤੋਂ ਬਾਅਦ ਗਏ ਆ, ਕਿਉਂਕਿ ਉਹਨਾਂ ਨੇ ਕੰਮ ਜ਼ਿਆਦਾ ਕਰਨਾ ਸੀ ਤੇ ਇਹ ਬਰਾਬਰ ਜਿਹੜੀ ਦੀਵਾਰ ਉਹ ਕਰ ਵੀ ਦੇਣੀ ਸੀ। ਸੋ ਇੱਥੇ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਆ ਕਿ ਜਿਹੜੀਆਂ ਇੱਟਾਂ ਲੱਗ ਰਹੀਆਂ ਨੇ, ਇਹਨੂੰ ਕੱਲ ਨੂੰ ਕਿੰਨੀ ਚੈੱਕ ਕਰਨਾ, ਕਿਉਂਕਿ ਜਦੋਂ ਥੱਲੇ ਲੱਗ ਜੇਗੀ, ਮਿੱਟੀ ਪੈ ਜਾਏਗੀ ਨੀਂਹ ਦੇ ਵਿੱਚ, ਤੇ ਕਿਸੇ ਨੇ ਵੀ ਕੋਈ ਇਹਨੂੰ ਆਣ ਕੇ ਚੈੱਕ ਨਹੀਂ ਸੀ ਕਰਨਾ। ਸੋ ਅਸੀਂ ਵਿਭਾਗ ਨੂੰ ਕਵਾਂਗੇ, ਖਾਸ ਖਾਸ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਇੱਥੇ ਚੇਅਰਮੈਨ ਆ, ਕਿ ਤੁਹਾਡਾ ਜਿਹੜਾ ਤੁਹਾਡਾ ਟੈਕਨੀਕਲ ਵਿਭਾਗ ਆ, ਉਹਨੂੰ ਪੁੱਛਿਆ ਜਾਏ ਕਿ ਇਹ ਕੰਮ ਸਹੀ ਆ ਜਾਂ ਗਲਤ ਆ। ਇੱਥੇ ਜਿਹੜੀਆਂ ਹੋਰ ਵੀ ਖਾਮੀਆਂ ਨੇ, ਮੈਂ ਤੁਹਾਨੂੰ ਆਏ ਦਿਨ ਅਸੀਂ ਦਿਖਾਵਾਂਗੇ। ਅੱਜ ਭਾਗ ਪਹਿਲਾ ਵਾ, ਇਹਦੇ ਲਗਾਤਾਰ ਅਸੀਂ ਤੁਹਾਨੂੰ ਲਗਭਗ ਜਿਹੜੇ ਇੱਥੇ ਖਾਮੀਆਂ ਦਾ ਚਿੱਠਾ ਬੜਾ ਲੰਬਾ ਵਾ, ਅਸੀਂ ਭਾਗ ਰੈਗੂਲਰ ਦਿਖਾਉਂਦੇ ਰਵਾਂਗੇ। ਅੱਜ ਪਹਿਲਾ ਭਾਗ ਆ, ਕੱਲ ਦੂਜਾ ਹੋਏਗਾ, ਫਿਰ ਤੀਜਾ। ਲਗਭਗ ਮੈਨੂੰ ਲੱਗਦਾ ਕਿ ਚਾਲੀ ਤੋਂ ਤਾਂ ਗੱਲ ਟੱਪ ਜਾਣੀ ਆ।
ਸੋ ਦੋਸਤੋ, ਤੁਹਾਨੂੰ ਇੱਕ ਵਾਰ ਤਸਵੀਰ ਤਸਵੀਰਾਂ ਵੀ ਆਖਰ ਵਿੱਚ ਦਿਖਾ ਦਿੰਦੇ ਆ। ਤੁਸੀਂ ਦੇਖੋ ਕਿ ਇਹ ਜਿਹੜੀਆਂ ਇੱਟਾਂ ਨੇ, ਪੂਰੀ ਲੰਬੀ ਦੀ ਲੰਬੀ ਜਿਹੜੀ ਆ ਉਹ ਲਾਈਨ ਲੱਗ ਚੁੱਕੀ ਆ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬਾਹਰ ਇੱਟਾਂ ਦਾ ਰੰਗ ਵੇਖ ਕੇ ਹੀ ਪਤਾ ਲੱਗ ਜਾਂਦਾ ਇੱਟਾਂ ਜਿਹੜੀਆਂ ਉਹ ਪਿੱਲੀਆਂ ਹੈ ਵਾ ਜਾਂ ਨਹੀਂ ਹੈ। ਸੋ ਇਹ ਇੱਟਾਂ ਇੱਥੇ ਕੁਛ ਟੋਟੇ ਟੁੱਟੇ ਹੋਏ ਵੀ ਪਏ ਹੋਏ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਤੁਸੀਂ ਦੇਖੋ, ਇਹਨਾਂ ਦਾ ਕਲਰ ਵੇਖ ਕੇ ਹੀ ਪਤਾ ਲੱਗ ਜਾਂਦਾ। ਦੇਖੋ, ਸੋ ਇੱਕ ਨਹੀਂ ਆ, ਕਾਫੀ ਜ਼ਿਆਦਾ ਨੇ। ਸੋ ਇਹ ਜਿਹੜੀਆਂ ਇੱਟਾਂ ਹੁਣ ਇਸ ਸਮੇਂ ਲੱਗ ਚੁੱਕੀਆਂ ਨੇ, ਤੇ ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜਦੋਂ ਆਪਾਂ ਇੱਥੇ ਆਏ ਤੇ ਕੰਮ ਚੱਲ ਰਿਹਾ ਸੀ, ਤੇ ਜਦੋਂ ਉਹਨਾਂ ਨੇ ਦੇਖਿਆ ਕਿ ਇੱਥੇ ਆਏ ਹੋਏ ਨੇ ਪੱਤਰਕਾਰ, ਤੇ ਉਹ ਜਿਹੜਾ ਕੰਮ ਇੱਥੇ ਹੀ ਜਿਹੜਾ ਛੱਡ ਕੇ ਉਹ ਚਲੇ ਗਏ ਨੇ।
ਸਾਰੀਆਂ ਹੀ ਆ।
ਹੋ ਸਕਦਾ ਸੀ ਕਿ ਕਾਫੀ ਜਿਹੜੇ ਵਾਰ ਆ ਉਹ ਚੁੱਕ ਦਿੱਤੇ ਜਾਂਦੇ। ਸੋ ਇੱਟਾਂ ਦਾ ਕਲਰ ਵੇਖ ਕੇ ਪਤਾ ਲੱਗ ਗਿਆ ਵਾ ਕਿ ਇੱਟਾਂ ਜਿਹੜੀਆਂ ਉਹ ਪਿੱਲੀਆਂ ਨੇ।
ਤੇ ਇਹ ਤੁਸੀਂ ਦੇਖ ਸਕਦੇ ਜੇ ਕਿ ਇੱਕ ਜਿਹੜਾ ਕੰਮ ਆ, ਇੱਥੇ ਇਕੱਲਾ ਇੱਕ ਜਗ੍ਹਾ ਨਹੀਂ ਆ, ਇੱਥੇ ਸਾਰੀਆਂ ਜਗ੍ਹਾ ਤੇ ਘਟੀਆ ਲੈਵਲ ਦਾ ਕੰਮ ਹੋਣ ਡਿਆ। ਦਿਖਾਇਆ ਜਾਏਗਾ। ਜੇ ਕੋਈ ਵੀ ਟੈਕਨੀਕਲ ਟੀਮ ਆਣ ਕੇ ਦੇਖਣਾ ਚਾਹੁੰਦੀ ਆ, ਇਹਦੀ ਇਨਕੁਆਇਰੀ ਕਰਾਉਣਾ ਚਾਹੁੰਦੀ ਆ, ਮੈਂ ਤੇ ਇੱਕ ਰਜੀਵ ਸ਼ਰਮਾ ਜੀ ਨੂੰ ਵੀ ਕਹਾਂਗਾ ਕਿ ਆਪਾਂ ਪਾਰਦਰਸ਼ੀ ਕੰਮ ਕਿਉਂ ਨਾ ਕਰੀਏ। ਇਹਦੀ ਥਰਡ ਪਾਰਟੀ ਜਾਂ ਤੇ ਵਿਜੀਲੈਂਸ ਤੋਂ ਜਾਂ ਕਿਸੇ ਹੋਰ ਕੋਈ ਟੀਮ ਬਣਾ ਲਈਏ ਕਿ ਤਿੰਨ ਚਾਰ ਵਿਭਾਗਾਂ ਦੀ, ਤੇ ਇਹਦੇ ਜਿੰਨੇ ਵੀ ਕੰਮ ਹੋਏ ਨੇ ਹੁਣ ਤੱਕ, ਇਹਦੀ ਸਾਰੀ ਉੱਚ ਪੱਧਰੀ ਜਾਂਚ ਕਰਾਈ ਜਾਏ। ਤੇ ਉਸ ਜਾਂਚ 'ਚ ਅਸੀਂ ਪੂਰਾ ਸਹਿਯੋਗ ਦੇਣ ਨੂੰ ਤਿਆਰ ਆ। ਅਸੀਂ ਤੁਹਾਨੂੰ ਇੱਕ ਇੱਕ ਚੀਜ਼ ਦੱਸਾਂਗੇ ਕਿ ਕਿੱਥੇ ਮਟੀਰੀਅਲ ਘੱਟ ਪਿਆ ਵਾ, ਕਿੱਥੇ ਕਿਹੜੀ ਚੀਜ਼ ਆ, ਕਿਉਂਕਿ ਸਾਡੇ ਕੋਲ ਸਾਰੇ ਐਵੀਡੈਂਸ ਹੈਗੇ ਨੇ। ਸੋ ਦੇਖਦੇ ਰਹੋ ਸਾਡੀ ਸਾਂਝੀ ਰਿਪੋਰਟ। ਇਹ ਸਾਰੀਆਂ ਰਿਪੋਰਟਾਂ ਤੁਹਾਨੂੰ ਦਿਖਾਵਾਂਗਾ। ਮੈਂ ਜਤਿੰਦਰ ਸਿੰਘ, ਮੇਰੇ ਨਾਲ ਹਰੀਸ਼ ਕੱਕੜ।
ਸੋ ਦੋਸਤੋ, ਦੇਖਦੇ ਰਹੋ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਜਿਹੜਾ ਕੋਈ ਇੱਥੇ ਗਲਤ ਤਰੀਕੇ ਨਾਲ ਕੰਮ ਹੋਇਆ ਜਾਂ ਕੋਈ ਕਮੀ ਰਹਿ ਗਈ ਆ, ਉਹਨੂੰ ਜਿਹੜਾ ਵਾ ਜਲਦੀ ਤੋਂ ਜਲਦੀ ਠੀਕ ਕਰਵਾਇਆ ਜਾ ਸਕੇ।